ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਗੁਰਦਾਸਪੁਰ ਸ਼ਹਿਰ ਵਿੱਚ ਕਾਫੀ ਜਿਹੜੀ ਹੈ ਇਨਕਰੋਚਮੈਂਟ ਹੋ ਚੁੱਕੀ ਹੈ। ਬਹੁਤ ਜ਼ਿਆਦਾ ਰਸ਼ ਹੋਣ ਦੇ ਕਾਰਨ, ਭੀੜ ਹੋਣ ਦੇ ਕਾਰਨ ਲੋਕਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਮੁਸੀਬਤਾਂ ਜਿਹੜੀਆਂ ਝੱਲਣੀਆਂ ਪੈ ਰਹੀਆਂ ਨੇ। ਗੱਲ ਕਰੀਏ ਤਾਂ ਤਿਬੜੀ ਰੋਡ ਜਿਹੜਾ ਹੈ, ਬਾਟਾ ਚੌਂਕ, ਬਹੁਤ ਜ਼ਿਆਦਾ ਜਿਹੜਾ ਟ੍ਰੈਫਿਕ ਹੋ ਚੁੱਕੀ ਨੇ। ਹੁਣ ਲੋਕ ਦੁਕਾਨਦਾਰਾਂ ਨੇ ਵੀ ਕਾਫੀ ਜਿਹੜੇ ਆ ਨਜਾਇਜ਼ ਕਬਜ਼ੇ ਕੀਤੇ ਨੇ ਤੇ ਸਾਡੇ ਨਾਲ ਅੱਜ ਗੱਲਬਾਤ ਕਰਨ ਲਈ ਜਿਹੜੇ ਇੰਸਪੈਕਟਰ ਸਾਹਿਬ ਮਨਿੰਦਰ ਸਿੰਘ ਜੀ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ। ਸਰ, ਗੁਰਦਾਸਪੁਰ ਸ਼ਹਿਰ ਦੀ ਗੱਲ ਕਰੀਏ ਤਾਂ ਬਹੁਤ ਸਾਰੀ ਟ੍ਰੈਫਿਕ ਹੋ ਚੁੱਕੀ ਨੇ, ਨਜਾਇਜ਼ ਕਬਜ਼ੇ ਵੀ ਦੁਕਾਨਦਾਰਾਂ ਵੱਲੋਂ ਕੀਤੇ ਗਏ ਨੇ, ਇਨਕਰੋਚਮੈਂਟ ਕਾਫੀ ਹੋ ਚੁੱਕੀ ਨੇ। ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ?
ਇਹਨਾਂ ਨੂੰ ਸਾਰਿਆਂ ਨੂੰ ਜੀ ਤਕਰੀਬਨ ਜਿਹੜੇ ਆ ਇਹਨਾਂ ਦੇ ਭਾਰੀ ਪੱਧਰ ਦੇ ਉੱਤੇ ਜਿਹੜੇ ਆ ਇਹਨਾਂ ਨੂੰ ਅਸੀਂ ਇਨਕਰੋਚਮੈਂਟ ਦੂਰ ਕਰਨ ਦਾ ਯਤਨ ਕਰ ਰਹੇ ਹਾਂ ਜੀ। ਇਹ ਜੋ ਵੀ ਹੈ ਇਹਨਾਂ ਨੂੰ ਟਰਾਲੀਆਂ ਦੇ ਰਾਹੀਂ ਸਾਰਾ ਸਮਾਨ ਜਿਹੜਾ ਵਾ ਇਹਨਾਂ ਦਾ ਜੋ ਵੀ ਇਨਕਰੋਚਮੈਂਟ ਕੀਤੀ ਦੁਕਾਨਦਾਰਾਂ ਨੇ, ਫੜੀ ਵਾਲਿਆਂ ਨੇ ਜਾਂ ਰੇਹੜੀ ਵਾਲਿਆਂ ਨੇ, ਇਹ ਆਪਣਾ ਜਿਹੜੀ ਆ ਜ਼ਬਤ ਕਰਕੇ ਸਮਾਨ ਦਫ਼ਤਰ ਲਿਆਂਦਾ ਜਾਵੇਗਾ।
ਸਰ, ਤੁਹਾਡੇ ਵੱਲੋਂ ਸਮੇਂ-ਸਮੇਂ ਤੇ ਕਾਰਵਾਈ ਕੀਤੀ ਜਾਂਦੀ ਹੈ, ਪਰ ਫਿਰ ਵੀ ਦੁਕਾਨਦਾਰ ਜਿਹੜੇ ਆ ਉਹ ਆਪਣੇ ਨਜਾਇਜ਼ ਕਬਜ਼ੇ ਜਿਹੜੇ ਕਰ ਲੈਂਦੇ ਨੇ, ਤੇ ਕੀ ਕਾਰਨ ਕੀ ਲੱਗਦਾ, ਕੀ ਕਾਰਨ ਕੀ ਹੈ?
ਵੇਖੋ ਜੀ, ਹੁਣ ਜਿਹੜੇ ਦੁਕਾਨਦਾਰ ਨੇ ਇਹ ਜ਼ਿਆਦਾਤਰ ਤੇ ਜਾਂ ਫੜੀ ਵਾਲੇ ਨੇ ਇੱਕ ਦੂਜੇ ਵੱਲ ਵੇਖ ਕੇ ਹੀ ਇੱਕ ਦੂਜੇ ਦੇ ਅੱਗੇ ਲਗਾਈ ਜਾਂਦੇ ਹਨ, ਜੋ ਕਿ ਬਹੁਤ ਮੰਦਭਾਗਾ ਹੈ। ਇਹਦੇ ਨਾਲ ਐਕਸੀਡੈਂਟ ਹੋਣ ਦਾ ਵੀ ਖਤਰਾ ਹੈ ਤੇ ਲੇਕਿਨ ਇਹਨਾਂ ਨੂੰ ਹੀ ਚਾਹੀਦਾ ਹੈ ਕਿ ਆਪੋ ਆਪਣੀ ਦੁਕਾਨਾਂ ਜਾਂ ਰੇਹੜੀਆਂ ਆਪਣੀਆਂ ਜਿਹੜੀਆਂ ਵਾ ਆਪਣੀ ਰੋਡ ਤੋਂ ਪਿੱਛੇ ਲਾਉਣ, ਤਾਂ ਕਿ ਆਪਣੀ ਆਵਾਜਾਈ ਦੇ ਵਿੱਚ ਰਾਹਗੀਰਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਸਰ, ਅਗਰ ਦੁਕਾਨਦਾਰ ਐਚੀ ਜਿਹੜੇ ਨਜਾਇਜ਼ ਕਬਜ਼ੇ ਨਹੀਂ ਹਟਾਉਂਦੇ ਤੇ ਕੀ ਕਾਰਵਾਈ ਕੀਤੀ ਜਾਏਗੀ, ਕੀ ਜੁਰਮਾਨਾ ਵੀ ਕੀਤਾ ਜਾਏਗਾ, ਕਿਸ ਤਰ੍ਹਾਂ ਦਾ ਤੁਹਾਡਾ ਉਪਰਾਲਾ ਰਹੇਗਾ?
ਇਹਨਾਂ ਦਾ ਵੇਖੋ ਜੀ, ਇਹ ਤੇ ਜਿਹੜੀ ਆ ਇਨਕਰੋਚਮੈਂਟ ਹੁੰਦੀ ਹੈ ਇਹ ਤੇ ਹੁੰਦੀ ਨਜਾਇਜ਼ ਹੈ। ਇਹ ਨਜਾਇਜ਼ ਇਨਕਰੋਚਮੈਂਟ ਨੂੰ ਦੂਰ ਕਰਨ ਵਾਸਤੇ ਅਸੀਂ ਜਿਹੜਾ ਵਾ ਸਾਡੇ ਈਓ ਸਾਹਿਬ ਨੇ ਵੀ ਤੇ ਡੀਸੀ ਸਾਹਿਬ ਨੇ ਵੀ, ਮਾਨਯੋਗ ਏਡੀਸੀ ਜਨਰਲ ਸਾਹਿਬ ਨੇ ਵੀ ਤੇ ਪ੍ਰਧਾਨ ਜੀ ਨੇ ਵੀ ਹੁਕਮ ਕਰ ਦਿੱਤੇ ਗਏ ਨੇ ਵੀ ਸ਼ਹਿਰ ਦੇ ਵਿੱਚ ਜਿੰਨੀ ਵੀ ਇਨਕਰੋਚਮੈਂਟ ਹੈ ਦੂਰ ਇਹ ਜਿਹੜੀ ਆ ਦੂਰ ਕਰੋ, ਤੇ ਇਹ ਜਿਹੜੀ ਆ ਆਪਣੇ ਇੱਕ ਦੋ ਦਿਨਾਂ ਦੇ ਵਿੱਚ ਹੀ ਜਿਹੜੀ ਆ ਇਹ ਜਿਹੜੀ ਇਨਕਰੋਚਮੈਂਟ ਜਿਹੜੀ ਦੂਰ ਕਰ ਦਿੱਤੀ ਜਾਵੇਗੀ।
ਜਿਸ ਤਰ੍ਹਾਂ ਹੁਣੇ ਸਰ ਨੇ ਦੱਸਿਆ ਹੈ ਕਿ ਜਲਦ ਹੀ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ ਜਿਨ੍ਹਾਂ ਨੇ ਵੀ ਇੰਕਰੋਚਮੈਂਟ ਕੀਤੀ ਨੇ, ਤੇ ਸ਼ਹਿਰ ਵਾਸੀਆਂ ਨੂੰ ਇਹੀ ਹਦਾਇਤ ਹੈਗੀ ਹੈ ਕਿ ਆਪਣੇ ਆਪਣੇ ਜਿਹੜੇ ਸਮਾਨ ਹੈਗੇ ਆ ਉਹ ਆਪਣੀ ਸੀਮਾ ਦੇ ਅੰਦਰ ਹੀ ਰੱਖਣ, ਅਦਰਵਾਈਜ਼ ਉਹਨਾਂ ਦੇ ਜਿਹੜੇ ਸਮਾਨ ਹੈਗੇ ਆ ਜ਼ਬਤ ਕੀਤੇ ਜਾਣਗੇ। ਸਰ, ਇੱਕ ਲਾਸਟ ਮੈਸੇਜ ਕੀ ਦੇਣਾ ਚਾਹੋਗੇ ਗੁਰਦਾਸਪੁਰ ਵਾਸੀਆਂ ਨੂੰ?
ਮੈਂ ਸ਼ਹਿਰ ਨਿਵਾਸੀਆਂ ਨੂੰ ਇਹੋ ਬੇਨਤੀ ਕਰਾਂਗਾ, ਦੁਕਾਨਦਾਰਾਂ ਨੂੰ, ਫੜੀ ਵਾਲਿਆਂ ਨੂੰ, ਰੇਹੜੀ ਵਾਲਿਆਂ ਨੂੰ ਵੀ ਜਿਨ੍ਹਾਂ ਨੇ ਵੀ ਸ਼ਹਿਰ ਦੇ ਉੱਤੇ ਸੜਕਾਂ ਦੇ ਉੱਤੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ ਤੇ ਉਹ ਆਪਣੇ ਜਿਹੜੇ ਨਜਾਇਜ਼ ਕਬਜ਼ੇ ਆਪਣੇ ਆਪ ਉੱਥੋਂ ਹਟਾ ਦੇਣ। ਲੇਕਿਨ ਜੇਕਰ ਅਸੀਂ ਕਿਸੇ ਦਾ ਨੁਕਸਾਨ ਹੋ ਗਿਆ ਤਾਂ ਉਹ ਆਪ ਜ਼ਿੰਮੇਵਾਰ ਹੋਣਗੇ, ਕਿਉਂਕਿ ਜੋ ਵੀ ਸਮਾਨ ਅਸੀਂ ਲੈਵਾਂਗੇ ਟਰਾਲੀਆਂ ਦੇ ਰਾਹੀਂ ਜਾਂ ਜੇਸੀਬੀ ਦੇ ਰਾਹੀਂ, ਉਹਨਾਂ ਦਾ ਸਮਾਨ ਉਹਨਾਂ ਨੂੰ ਵਾਪਸ ਨਹੀਂ ਕੀਤਾ ਜਾਵੇਗਾ ਤੇ ਉਹ ਸਮਾਨ ਜ਼ਬਤ ਕਰ ਲਿਆ ਜਾਵੇਗਾ ਤੇ ਅਗਾਂਹ ਤੋਂ ਉਹਨਾਂ ਨੂੰ ਉਸ ਜਗ੍ਹਾ ਦੇ ਉੱਤੇ ਸਮਾਨ ਨਹੀਂ ਲਗਾਉਣ ਦਿੱਤਾ ਜਾਵੇਗਾ।
ਬਹੁਤ ਵਧੀਆ ਸਰ ਨੇ ਗੱਲ ਕੀਤੀ ਹੈਗੀ ਹੈ ਕਿ ਜਿੰਨੇ ਵੀ ਦੁਕਾਨਦਾਰ ਨੇ, ਉਹ ਆਪਣੀ ਸੀਮਾ ਦੇ ਵਿੱਚ ਜਿਹੜਾ ਆ ਸਮਾਨ ਰੱਖਣ, ਅਦਰਵਾਈਜ਼ ਉਹਨਾਂ ਦਾ ਜਿਹੜਾ ਸਮਾਨ ਹੈ ਜ਼ਬਤ ਕੀਤਾ ਜਾਏਗਾ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।